5 ਜਾਨਵਰ ਦਿਖਾਉਣ ਲੱਗਿਆ ਮਿੱਤਰੋ ਇਸ ਵੀਡੀਓ ਦੇ ਵਿੱਚ, ਮਾਰਿਓ ਨਿਗਾਹ ਕੱਲੇ ਕੱਲੇ ਜਾਨਵਰ ਦੇ ਉੱਪਰ। ਪੰਜੇ ਜਾਨਵਰ ਪਲੇ ਹੋਏ ਨੇ, ਸੋਹਣੇ ਸੁਨੱਖੇ ਨੇ, ਸ਼ੌਕੀਨ ਨੇ ਪੰਜੇ ਜਾਨਵਰ। ਇੱਕ ਚੰਬੀ ਵਛੇਰੀ ਆ ਤੇ ਚਾਰ ਘੋੜੀਆਂ ਨੇ, 2 ਮਾਰਵਾੜੀ ਘੋੜੀਆਂ ਨੇ, 2 ਚੰਬੀਆਂ ਘੋੜੀਆਂ ਨੇ। ਤੇ ਸਾਰਿਆਂ ਦੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਸਾਂਝੀ ਕਰਾਂਗੇ। ਜਿਹੜੇ ਮਿੱਤਰ ਪਿਆਰੇ ਡਿਮਾਂਡ ਕਰਦੇ ਨੇ ਨਾ ਬਈ ਸਾਨੂੰ ਕੋਈ ਚੰਬੀ ਘੋੜੀ ਚਾਹੀਦੀ ਆ, ਮਾਰਵਾੜੀ ਘੋੜੀ ਚਾਹੀਦੀ ਆ, ਗੱਭਣ ਘੋੜੀ ਚੰਬੀ ਚਾਹੀਦੀ ਆ, ਇਹਦੇ ਵਿੱਚ ਸਾਰੇ ਪ੍ਰਕਾਰ ਦੇ ਜਾਨਵਰ ਨੇ। ਤੁਹਾਡੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਹੋ ਜਾਣਗੀਆਂ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਵੀਡੀਓ ਬਹੁਤ ਵਧੀਆ ਗੀ ਤੇ ਬਹੁਤ ਸੋਹਣੇ ਜਾਨਵਰ ਨੇ ਤੇ ਭਾਅ 'ਚ ਬਣਨਗੇ ਜਮੀ ਜਾਨਵਰ ਤੁਹਾਨੂੰ, ਰੇਟ 'ਚ ਨੇ ਚਾਰੇ ਪੰਜੇ ਜਾਨਵਰ ਜਿੰਨੇ ਵੀ ਹੈਗੇ ਨੇ। ਤੇ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਇੱਕ ਤਾਂ ਲਾਲ ਗਰੜੀ ਘੋੜੀ ਸਕਰੀਨ ਤੇ ਵੇਖ ਰਹੇ ਹੋ ਤੁਸੀਂ, ਇੱਕ ਆਹ ਲਾਲ ਚੰਬੀ ਘੋੜੀ ਦੇਖ ਰਹੇ ਹੋ ਸਕਰੀਨ ਦੇ ਉੱਪਰ, ਤੇ ਇੱਕ ਆਹ ਮੱਥੇ ਫੁੱਲ ਵਾਲੀ ਮਾਰਵਾੜੀ ਘੋੜੀ ਵੇਖ ਰਹੇ ਹੋ ਸਕਰੀਨ ਦੇ ਉੱਪਰ, ਤੇ ਇੱਕ ਆਹ ਮੱਥੇ ਪਟਾ ਤੇ ਇੱਕ ਪੈਰ ਚਿੱਟੇ ਵਾਲੀ ਘੋੜੀ ਆ ਦੋਸਤੋ, ਤੇ ਇੱਕ ਅੱਗੇ ਆਹ ਲਾਲ ਗਰੜੀ ਘੋੜੀ ਆ ਤੇ ਇਹ ਗੱਭਣ ਆ ਘੋੜੀ। ਤੁਹਾਨੂੰ ਭਾਅ ਚ ਬਣ ਜਾਣਗੇ ਜਾਨਵਰ।
ਪੰਜੇ
ਲੱਖ ਤੋਂ 1.25 ਲੱਖ ਦੇ ਵਿੱਚ ਵਿੱਚ ਰੇਂਜ ਆ ਪੰਜੇ ਜਾਨਵਰਾਂ ਦੀ। ਅੱਡ ਅੱਡ ਡਿਟੇਲ ਤੁਹਾਡੇ ਨਾਲ ਸਾਰਿਆਂ ਦੀ ਸਾਂਝੀ ਕਰਾਂਗੇ ਆਪਾਂ। ਮੁੱਲ ਵਾੜੀ ਆ ਜਿਹੜੀ ਉਹ ਵੀ ਵੀਡੀਓ ਦੇ ਵਿੱਚ ਦੱਸਾਂਗੇ, ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠਾ ਸੇਲ ਕਰਵਾ ਸਕਦੇ ਹੋ। ਤੇ ਪੰਜੇ ਜਾਨਵਰ ਇੱਕੋ ਘਰ ਹੀ ਖੜੇ ਨੇ ਦੋਸਤੋ। ਹੁਣ ਆਪਾਂ ਗੱਲਬਾਤ ਸਟਾਰਟ ਕਰਦੇ ਹਾਂ ਦੋਸਤੋ ਆ ਲਾਲ ਘੋੜੀ ਤੋਂ, ਜਿਹੜੀ ਸਕਰੀਨ ਤੇ ਤੁਸੀਂ ਘੋੜੀ ਵੇਖ ਰਹੇ ਹੋ, ਇਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੀ ਘੋੜੀ ਦੇਖ ਰਹੇ ਹੋ ਤੁਸੀਂ ਮਿੱਤਰੋ, 60 ਇੰਚ ਇਹਦੀ ਹਾਈਟ ਆ, ਬਾਲ ਭੌਰੀਆਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ ਦੋਸਤੋ, ਤੇ ਸ਼ਕੀਨ ਪੂਰੀ ਆ। ਐਨ ਤੁਸੀਂ ਦੇਖੋ ਕੰਨਾਂ ਕੁੰਨਾਂ ਦੀ ਸੋਹਣੀ ਆ ਤੇ ਪਲੀ ਹੋਈ ਘੋੜੀ ਆ, ਹੱਡਾਂ ਪੈਰਾਂ ਦੀ ਸਾਰੇ ਪਾਸਿਓਂ ਸਾਫ਼ ਸੁਥਰੀ ਆ। ਪੈਰ ਪੂਰ ਬਹੁਤ ਸੋਹਣਾ ਘੋੜੀ ਦਾ ਤੇ ਵਧੀਆ ਐਨ ਬਾਡੀ ਬੂਡੀ ਦੀ ਚੰਗੀ ਆ। ਮੌਕੇ ਤੇ ਖਾਲੀ ਆ ਘੋੜੀ ਦੋਸਤੋ ਇਹ, ਤੇ ਅੰਦਰ ਦੀ ਸਾਫ਼ ਸੁਥਰੀ ਆ ਬਾਈ ਕਹਿੰਦਾ, ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, 60 ਇੰਚ ਹਾਈਟ ਆ, ਰੇਵੀਆ ਚਾਲ ਚੱਲਦੀ ਆ। ਤੁਸੀਂ ਵੀਡੀਓ ਵੇਖ ਰਹੇ ਹੋ, ਰੇਵੀਆ ਚਾਲ, ਚਾਲ ਚੂਲ ਦੀ ਬਹੁਤ ਸੋਹਣੀ ਚਾਲ ਚੱਲਦੀ ਆ ਬਾਈ ਕਹਿੰਦਾ। ਸਾਊ ਸੀਲ ਆ, ਠੰਡੀ ਘੋੜੀ ਆ ਮਿੱਤਰੋ। ਜੇ ਕੋਈ ਮਿੱਤਰ ਪਿਆਰੇ ਨੂੰ ਫਿੱਟ ਬਹਿੰਦੀ ਆ ਤਾਂ ਬਾਈ ਇਹਦਾ ਮੁੱਲ ਕਰਦਾ 1,25,000 ਰੁਪਈਆ ਦੋਸਤੋ, ਲਾਲ ਚੰਬੀ ਘੋੜੀ ਦਾ। ਤੇ ਬਾਕੀ ਡਿਟੇਲ ਆ ਤੁਸੀਂ ਨੰਬਰ ਰਾਹੀਂ ਬਾਈ ਤੋਂ ਲੈ ਸਕਦੇ ਹੋ। ਅੱਗੇ ਆਪਾਂ ਤੁਹਾਨੂੰ ਮਾਰਵਾੜੀ ਵਛੇਰੀ ਦਿਖਾਉਣ ਲੱਗਿਆ। ਵਛੇਰੀ ਸ਼ਕੀਨ ਦੇਖੋ ਕਿੰਨੀ ਆ, ਬਹੁਤ ਸੋਹਣੀ ਆ ਵਛੇਰੀ ਦੀ ਖੜਨੀ ਖੁੜਨੀ ਬਾ ਕਮਾਲ ਆ। ਤੇ ਮੱਥੇ ਪਟਾ ਦੋਸਤੋ ਆ ਤੁਸੀਂ ਦੇਖੋ ਵਛੇਰੀ ਦਾ, ਐਨ ਸਾਰੇ ਪਾਸਿਓਂ ਪਲੀ ਹੋਈ ਵਛੇਰੀ ਆ, ਮੱਥੇ ਫੁੱਲ ਆ, ਬਾਕੀ ਸਾਰੀ ਬਲੈਕ ਆ ਵਛੇਰੀ। ਤੇ ਦੋ ਦੰਦ ਆ ਦੋਸਤੋ ਵਛੇਰੀ, ਬਾਲ ਪੌਰੀਆਂ ਦੀ ਬਿਲਕੁਲ ਕਲੀਅਰ ਆ, ਕੰਨਾਂ ਕੁੰਨਾਂ ਦੀ ਸੋਹਣੀ ਆ, ਸ਼ਕੀਨ ਆ। ਤੁਸੀਂ ਅੱਗੇ ਕੰਨਾਂ ਦੀ ਫੋਟੋ ਵੀ ਦੇਖ ਸਕਦੇ ਹੋ ਹਨਾ। ਦੋ ਦੰਦ ਆ, 60 ਇੰਚ ਹਾਈਟ ਆ, ਬਾਲ ਪੌਰੀਆਂ ਦੀ ਬਿਲਕੁਲ ਸਾਫ਼ ਸੁਥਰੀ ਆ ਦੋਸਤੋ, ਤੇ ਕੱਲੀ ਮੱਥੇ ਫੁੱਲ ਦੀ ਆ। ਤੇ ਬਾਈ ਇਹਦਾ ਮੁੱਲ ਕਰਦਾ 1,25,000 ਰੁਪਈਆ। ਜੇ ਕਿਸੇ ਮਿੱਤਰ ਪਿਆਰੇ ਨੂੰ ਇਹ ਵਛੇਰੀ ਫਿੱਟ ਆਉਂਦੀ ਆ ਤਾਂ ਤੁਸੀਂ ਵਛੇਰੀ ਲਈ ਵੀ ਗੱਲਬਾਤ ਕਰ ਸਕਦੇ ਹੋ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਮੱਥੇ ਪਟਾ ਤੇ ਇੱਕ ਪੈਰ ਚਿੱਟੇ ਵਾਲੀ ਘੋੜੀ ਆ ਦੋਸਤੋ। ਘੋੜੀ ਇਹ ਵੀ ਬਹੁਤ ਸ਼ੌਕੀਨ ਆ, ਅੰਗਾਂ ਪੈਰਾਂ ਦੀ ਵੀ ਸਾਫ਼ ਸੁਥਰੀ ਆ ਦੋਸਤੋ, ਕੰਨਾਂ ਦੀ ਵੀ ਬਹੁਤ ਸੋਹਣੀ ਆ ਘੋੜੀ, ਮੱਥੇ ਪਟਾ ਤੇ ਇੱਕ ਪੈਰ ਚਿੱਟਾ ਇਸ ਘੋੜੀ ਦਾ।
61 ਇੰਚ ਹਾਈਟ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਮੌਕੇ ਤੇ ਇਹ ਵੀ ਖਾਲੀ ਆ ਦੋਸਤੋ ਘੋੜੀ, ਜਿਹੜੀ ਸਕਰੀਨ ਤੇ ਦੇਖ ਰਹੇ ਹੋ ਤੁਸੀਂ, ਤੇ ਮੌਕੇ ਤੇ ਖਾਲੀ ਆ। ਰੇਵੀਆ ਚਾਲ ਚੂਲ ਦੀ ਬਹੁਤ ਸੋਹਣੀ ਆ, ਇਹ ਵੀ ਬਹੁਤ ਸੋਹਣੀ ਚਾਲ ਚੱਲਦੀ ਆ ਬਾਈ ਕਹਿੰਦਾ। ਤੇ ਇਹਦਾ ਵੀ ਬਾਈ ਮੁੱਲ 1,25,000 ਰੁਪਿਆ ਕਰਦਾ। ਤੇ ਤਿੰਨੇ ਜਾਨਵਰਾਂ ਦਾ 1,25,000 ਕੀਤਾ, ਜਿਹੜੇ ਤੁਹਾਨੂੰ ਦਿਖਾ ਚੁੱਕੇ ਆ। ਤੇ ਅੱਗੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਹੋਰ ਘੋੜੀ ਦੋਸਤੋ, ਜਿਹੜੀ ਆਹ ਦੇਖ ਰਹੇ ਹੋ ਤੁਸੀਂ ਲਾਲ ਚੰਬੀ ਘੋੜੀ ਆ, ਲਾਲ ਗਰੜੀ ਚੰਬੀ ਘੋੜੀ ਆ, ਤੇ ਇਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਚਾਲ ਆ ਜਿਹੜੀ ਇਸ ਘੋੜੀ ਦੇ ਵਿੱਚ ਵੀ ਬਹੁਤ ਚੰਗੀ ਚਾਲ ਆ, ਅੱਗੇ ਤੁਸੀਂ ਵੀਡੀਓ 'ਚ ਦੇਖਿਓ, ਰੇਵੀਆ ਚਾਲ ਬਹੁਤ ਸੋਹਣਾ ਚੱਲਦੀ ਆ। 5 ਸਾਲ ਉਮਰ ਆ, 60 ਇੰਚ ਹਾਈਟ ਆ ਇਸ ਘੋੜੀ ਦੀ, ਤੇ ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਸੁਥਰੀ ਆ ਦੋਸਤੋ, ਤੇ ਮੌਕੇ ਤੇ ਖਾਲੀ ਆ, ਅੰਦਰ ਦੀ ਵੀ ਬਾਈ ਕਹਿੰਦਾ ਬਿਲਕੁਲ ਸਾਫ਼ ਆ ਘੋੜੀ। ਤੇ ਜੇ ਕੋਈ ਮਿੱਤਰ ਪਿਆਰਾ ਇਹ ਘੋੜੀ ਖਰੀਦਣਾ ਚਾਹੁੰਦਾ, ਇਹਦਾ ਮੁੱਲ ਬਾਈ ਕਰਦਾ 1 ਲੱਖ ਰੁਪਈਆ। ਤੇ ਚਾਲ ਵਾਲੀ ਆ ਵੀਡੀਓ ਤੁਸੀਂ ਦੇਖ ਰਹੇ ਹੋ ਘੋੜੀ ਦੀ, ਸੋਹਣੀ ਚਾਲ ਚੱਲਦੀ ਆ। ਕਿਸੇ ਮਿੱਤਰ ਪਿਆਰੇ ਨੇ ਭਾਅ 'ਚ ਘੋੜੀਆਂ ਖਰੀਦਣੀਆਂ ਤਾਂ ਮੁੰਡੇ ਨਾਲ ਜ਼ਰੂਰ ਗੱਲਬਾਤ ਕਰਿਓ। ਤੇ ਅੱਗੇ ਆਪਾਂ ਤੁਹਾਨੂੰ ਇੱਕ ਲਾਲ ਚੰਬੀ ਵਛੇਰੀ ਦਿਖਾਉਂਦੇ ਆ ਹੁਣ। ਜਿਹੜੀ ਆ ਵਛੇਰੀ ਦੇਖ ਰਹੇ ਹੋ ਸਕਰੀਨ ਤੇ, ਪਲੀ ਹੋਈ ਵਛੇਰੀ ਆ, ਚੰਗੀ ਵਛੇਰੀ ਆ ਦੋਸਤੋ। ਇਹਦੀ ਹਾਈਟ ਆ 60 ਇੰਚ, ਉਮਰ ਹੈ ਇਹਦੀ 20 ਮਹੀਨੇ। ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਸੁਥਰੀ ਆ। ਬਲੱਡ ਲਾਈਨਾਂ ਨੇ ਜਿਹੜੀਆਂ ਉਹ ਤੁਸੀਂ ਆਪ ਕਨਫਰਮ ਕਰ ਲਿਓ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਦੋਸਤੋ। ਤੇ ਬਾਈ ਮੁੱਲ ਇਹਦਾ ਵੀ 1,25,000 ਰੁਪਇਆ ਕਰਦਾ। ਤੇ ਚਾਰ ਜਾਨਵਰਾਂ ਦਾ 1,25,000 ਆ ਤੇ ਇੱਕ ਘੋੜੀ ਦਾ ਗਾ ਉਹਦਾ 1 ਲੱਖ ਰੁਪਈਆ ਮੁੱਲ ਆ ਦੋਸਤੋ। ਤੇ ਚਾਰੇ ਸਾਫ਼ ਸੁਥਰੇ ਪੰਜੇ ਜਾਨਵਰ ਨੇ। ਆ ਵਛੇਰੀ ਦੇ ਕੰਨ ਕੁੰਨ ਚੈੱਕ ਕਰ ਸਕਦੇ ਹੋ ਤੁਸੀਂ, ਸੋਹਣੇ ਸੁਨੱਖੇ ਐਨ ਕੁੰਡੀ ਵਾਲੇ ਕੰਨ ਨੇ, ਜੋੜਦੀ ਆ, ਸ਼ੌਕੀਨ ਕੰਨਾਂ ਦੀ ਵਛੇਰੀ ਆ। ਕਿਸੇ ਮਿੱਤਰ ਪਿਆਰੇ ਨੇ ਵਛੇਰੀ ਖਰੀਦਣੀ ਆ ਤਾਂ ਬਾਈ ਨਾਲ ਗੱਲਬਾਤ ਕਰ ਲਿਓ। ਜਿਹੜਾ ਵੀ ਤੁਹਾਡੇ ਜਾਨਵਰ ਫਿੱਟ ਆਉਂਦਾ, ਬੇਝਿਜਕ ਹੋ ਕੇ ਬਾਈ ਨੂੰ ਫੋਨ ਲਾ ਲਿਓ ਤੁਸੀਂ। ਕੱਲੇ ਕੱਲੇ ਜਾਨਵਰ ਦਾ ਆਪਾਂ ਰੇਟ ਵੀ ਕਨਫਰਮ ਕਰਤਾ, ਜਿਹੜੀਆਂ ਬਲੱਡ ਲਾਈਨਾਂ ਜੇ ਕਿਸੇ ਨੇ ਕਨਫਰਮ ਕਰਨੀਆਂ ਨੇ ਉਹ ਤਾਂ ਤੁਸੀਂ ਗੱਲਬਾਤ ਫੋਨ ਤੇ ਕਰ ਲਿਓ। ਪੰਜੇ ਜਾਨਵਰ ਸਾਫ਼ ਸੁਥਰੇ ਨੇ, ਮਾਰਵਾੜੀ ਘੋੜੀਆਂ ਨੇ, ਇੱਕ ਵਛੇਰੀ ਆ, 2 ਚੰਬੀਆਂ ਘੋੜੀਆਂ ਨੇ ਦੋਸਤੋ। ਬਾਈ ਨਾਲ ਫੋਨ ਤੇ ਗੱਲਬਾਤ ਜ਼ਰੂਰ ਕਰਿਓ। ਨੰਬਰ ਆ ਜਿਹੜਾ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ। ਕਿਸੇ ਘੋੜੀ ਬਾਰੇ ਜਾਣਕਾਰੀ ਲੈਣੀ ਆ ਤਾਂ ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ। ਤੇ ਬਾਈ ਦਾ ਪਿੰਡ ਆ ਰਾਈਆ, ਤਪਾ ਰਾਮਪੁਰਾ ਦੇ ਕੋਲ ਪੈ ਜਾਂਦਾ। ਜਦੋਂ ਬਰਨਾਲੇ ਤੋਂ ਬਠਿੰਡੇ ਨੂੰ ਜਾਂਦੇ ਆ, ਤਪਾ ਰਾਮਪੁਰਾ ਆਉਂਦਾ, ਤਪੇ ਤੋਂ ਸਾਰੀ 10-12 ਕਿਲੋਮੀਟਰ ਦੀ ਦੂਰੀ ਤੇ ਬਾਈ ਦਾ ਪਿੰਡ ਆ। ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਜਿਹੜੀ ਵੀ ਘੋੜੀ ਫਿੱਟ ਆਉਂਦੀ ਆ ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ ਦੋਸਤੋ। ਤੇ ਜੇ ਕੋਈ ਹੋਰ ਜਾਣਕਾਰੀ ਲੈਣੀ ਆ ਉਹ ਵੀ ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ। ਤੇ ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ। ਜੇ ਤੁਸੀਂ ਕੋਈ ਆਪਣੇ ਜਾਨਵਰਾਂ ਦੀ ਐਡ ਕਰਵਾਉਣੀ ਆ, ਘਰੇ ਬੈਠੇ ਸੇਲ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣੇ ਜਾਨਵਰ ਆ ਜਿਹੜੇ ਦੋਸਤੋ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ।